ਲਓ ਬਾਈ ਜੀ, ਬੱਚੇ ਕੱਢੇ ਪਏ ਆ ਵੀ ਧੁੱਪੇ ਤੇ ਤਾਂ ਵੀ ਬੈਠੇ ਆ ਬਾਈ, ਆ ਬੈਠੇ ਆ ਤਾਂ ਨਿੱਕੇ ਬੱਚੇ ਆ ਉਹ ਸਾਰੇ। ਵਿੱਚ ਉਹਨਾਂ ਦੇ ਇਹੋ ਜਿਹੇ ਬੱਚੇ ਜਿਹੜੇ ਅੱਜ ਪਹਿਲੇ ਦਿਨ ਹੀ ਬੈਠੇ ਆ। ਆ ਬੈਠੇ। ਪੈਪ ਬਾਈ ਜੀ ਧੁੱਪੇ ਰੱਖਤੀ ਆ, ਪਸ਼ੂ ਨਵ੍ਹਾਉਣ ਦੀ ਤਿਆਰੀ ਕਰਾਂਗੇ। ਫਿਰ ਧੁੱਪੇ ਫਿਰ ਮਾੜੀ ਸੈੱਟ ਵੈੱਟ ਹੋ ਜੂਗੀ, ਪਸ਼ੂਆਂ ਨੂੰ ਨਵ੍ਹਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ ਆ vlog ਦੀ ਸਟਾਰਟਿੰਗ ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇਹਨਾਂ 'ਚ ਬਾਈ ਬੱਚੇ ਸੀਗੇ, ਢਿੱਲੇ ਸੀਗੇ ਤੇ ਉਹਨਾਂ ਨੂੰ ਦਵਾਈ ਦਵੂਈ ਦਿੱਤੀ ਉਹ ਆ। ਤੇ ਉਹ ਤਾਂ ਨਿੱਕੇ ਬੱਚੇ ਆ ਸਾਰੇ ਬਾਈ, ਜਿਹੜੇ ਅੱਜ ਤਕਰੀਬਨ ਪਹਿਲੇ ਦਿਨ ਬੱਚੇ ਅੱਧੋਂ ਜ਼ਿਆਦਾ ਬਾਈ, ਉਹਦੇ 'ਚ ਦੋ ਇਹੋ ਜਿਹੇ ਬੱਚੇ ਤਾਂ ਕੋਈ ਪੰਜ ਚਾਰ ਹੀ ਹੋਣੇ ਆ ਬਈ ਜਿਹੜੇ ਪਹਿਲਾਂ ਬਾਹਰ ਕੱਢੇ ਵੇ ਆ, ਤੇ ਨਹੀਂ ਅੱਜ ਬਈ ਪਹਿਲੇ ਦਿਨ ਬੱਚੇ ਬਾਹਰ ਕੱਢੇ ਵੇ ਆ। ਤੇ ਲਓ ਬਾਈ ਮਿੱਤਰੋ, ਬਹਾ ਤੇ ਆ। ਅੱਜ ਥੋੜ੍ਹਾ ਜਿਹਾ ਬਾਈ ਸਰੀਰ ਸੈੱਟ ਸੀਗਾ ਤੇ ਬਾਈ ਸਾਰਾ ਟੱਬਰ ਹੀ ਬਿਮਾਰ ਹੋਇਆ ਪਿਆ ਤਕਰੀਬਨ ਹੀ, ਸਾਰੇ ਜਵਾਕ ਜੱਲੇ ਸਾਰੇ ਬਿਮਾਰ ਹੋਏ ਪਏ ਆ, ਰੇਸ਼ਾ ਲੱਗਿਆ ਪਿਆ। ਲਓ ਬਾਈ ਪਸ਼ੂ ਨਵ੍ਹਾਵਾਂਗੇ, ਪੈਪ ਰੱਖਤੀ ਧੁੱਪੇ, ਸੈੱਟ ਵੈੱਟ ਹੋ ਜੂਗੀ ਪੈਪ। ਤੇ ਇਹਨਾਂ ਦੇ ਵਿੱਚ ਬਾਈ ਸਭ ਤੋਂ ਜ਼ਿਆਦਾ ਬੱਚਾ ਢਿੱਲਾ ਆ ਬੈਠਾ, ਇਹ ਢਿੱਲਾ ਸੀਗਾ, ਇਹਨਾਂ ਨੂੰ ਧੁੱਪੇ ਕੱਢ ਕੇ ਦਵਾਈ ਦਵੂਈ ਦਿੱਤੀ ਵੀ ਆ। ਜੋਤ ਇੱਧਰ ਫਿਰਦਾ, ਉਹ ਬੈਠੇ ਆ ਬੱਚੇ। ਲਓ ਬਾਈ ਮਿੱਤਰੋ, ਨਹਾ ਧੋ ਲਏ ਆ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਦਿੱਤੇ ਆਪਾਂ। ਤੇ ਇੱਧਰ ਜੋਤ ਆ ਦਾਣੇ ਪਾਈ ਜਾਂਦਾ। ਤੇ ਵੱਡੇ ਖੁੱਡੇ ਤੇ ਬਾਈ ਬੱਚੇ ਵੱਡੇ ਖੁੱਡੇ 'ਚ ਅੱਜ ਪਾਏ ਸੀਗੇ, ਲਾਹ ਲਿਆਂਦੇ ਆ। ਦਾਣਾ ਪਾਣੀ ਬਾਈ ਪਾਤਾ ਤੇ ਮੇਨ ਕੰਮ ਦਾਣੇ ਪਾਣੀ ਦਾ ਜ਼ਰੂਰੀ ਹੁੰਦਾ। ਤੇ ਰੇਸ਼ੇ ਕਰਕੇ ਬਾਈ ਘੱਟ ਵੜਦਾ ਮੈਂ ਖੁੱਡੇ 'ਚ, ਤਾਂ ਹੀ ਇਸੇ ਕਰਕੇ ਪ੍ਰੋਬਲਮ ਜੀ ਥੋੜ੍ਹੀ ਜ਼ਿਆਦਾ ਹੋਈ ਪਈ ਸੀਗੀ। ਤੇ ਲਓ ਬਈ, ਸਾਰੇ ਦਾਣੇ ਚੁਗੀ ਜਾਂਦੇ ਆ। ਆਹ ਬੱਚੇ ਬਾਈ ਛੋਟੇ ਹੀ ਰਹਿ ਗਏ, ਪਤਾ ਨਹੀਂ ਕੀ ਚੱਕਰ ਆ। ਤੇ ਚਲੋ ਕੋਈ ਨਹੀਂ, ਤੇ ਇਹਨਾਂ ਨੂੰ ਬਈ ਖੁਰਾਕ ਨਹੀਂ ਪੂਰੀ ਪੈਂਦੀ ਗੀ, ਤਾਂ ਕਰਕੇ। ਆਹ ਨੀਲੇ ਆ ਦੋਵੇਂ। ਲਓ ਬਾਈ ਮਿੱਤਰੋ, ਆਪਾਂ ਚੱਲੇ ਆਂ ਬਾਈ ਜੀ ਦਾਲ ਲੈਣ। ਬਾਈ ਜੀ ਦਾਲ ਲੈਣ ਚੱਲੇ ਆਂ। ਇੱਕ ਹੱਥ 'ਚ ਕੈਮਰਾ ਤੇ ਲਓ ਜੀ, ਆਪਾਂ ਚੱਲ ਪਏ ਆਂ ਬਾਈ।
ਗਲੀ ਦਿਖਾਉਣੇ ਆ ਤੁਹਾਨੂੰ ਬਾਈ ਜੀ। ਲਓ ਬਾਈ, ਇਹ ਗਲੀ, ਇਹਦਾ ਰੌਲਾ ਰੂਲਾ ਚੱਲਦਾ ਕੋਈ, ਤਾਂ ਬਣੀ ਨਹੀਂ। ਤੇ ਉਹ ਜਨਸੰਖਿਆ ਖੇਡਣ ਲੱਗੀ ਪਈ ਆ ਪੈਸੀ। ਇਹ ਮੁੰਡੇ ਖੇਡ ਰਹੇ ਆ ਪੈਸੀ, ਖੇਡਦੇ ਪੈਸੀ ਇੱਕ। ਲਓ ਬਾਈ ਮਿੱਤਰੋ, ਲਓ ਬਾਈ ਆ ਗਿਆ ਦੁਕਾਨ ਤੇ। ਦੁਕਾਨ ਤੇ ਬੰਟੀ ਦੀ ਗੁੜੀਆ ਬੈਠੀ ਆ ਤੇ ਬੰਟੀ ਆ ਖਾ ਮਾਸੀ। ਲਓ ਬਾਈ, ਰਾਣੀ ਤਾਂ ਉਧਰ ਦਾਲ ਸਬਜ਼ੀਆਂ ਚੀਰੀ ਜਾਂਦੀ ਆ, ਉਹ ਬੈਠੀ ਸਾਹਮਣੇ। ਲਓ ਬਾਈ ਮਿੱਤਰੋ, ਲੈ ਲਈਏ ਆਪਾਂ ਸਾਬਤ ਮੂੰਗੀ ਦੀ ਲੈਣੀ ਆ ਦਾਲ, ਦਾਲ ਲੈ ਲਈਏ ਤੇ ਫਿਰ ਚੱਲਦੇ ਆ। ਲਓ ਬਾਈ ਮਿੱਤਰੋ, ਦਾਲ ਪਾਣੀ ਲਿਆਤਾ ਤੇ ਕੱਲ ਨੂੰ ਬਾਈ ਜੀ ਪਾਣੀ ਵੀ ਛੱਡ ਦਿਆਂਗੇ ਤੇ ਰੇਹ ਵੀ ਪਾ ਦਿਆਂਗੇ। ਕੱਲ ਨੂੰ ਚਾਚਾ ਗੋਰਾ ਵੀ ਆਊਗਾ, ਮੈਂ ਤੇ ਚਾਚਾ ਗੋਰਾ ਰੇਹ ਛੱਡ ਦਿਆਂਗੇ ਤੇ ਮੁੜ ਕੇ ਬੇਫਿਕਰ ਹੋ ਜੂਗਾ ਕੰਮ, ਨਾਲ ਸਰੋਂ ਸਰੋਂ ਨੂੰ ਪਾਣੀ ਲੱਗ ਜੂਗਾ, ਨਾਲੇ ਘਾਹ 'ਚ ਕੰਮ। ਪੱਠੇ ਵੀ ਆਹੀ ਰਹਿ ਗਏ, ਕੱਲ ਨੂੰ ਰੇਹ ਪੱਤਰ, DAP ਵੀ, ਯੂਰੀਆ ਵੀ ਸਾਰੀ ਸਿੱਟੀ ਆਵਾਂਗੇ ਬਸ ਰਲਾ ਕੇ। ਲਓ ਬਾਈ ਮਿੱਤਰੋ, ਕੰਮ ਕੱਲ ਨੂੰ ਮੁਕੰਮਲ ਹੋ ਜੂਗਾ ਆਪਣਾ। ਵਾਰੀ ਵੀ ਆ ਇੱਧਰ, ਵੇਖਾਂਗੇ ਵੀ ਪਾਣੀ ਛੱਡਣਾ ਜਾਂ ਨਹੀਂ ਛੱਡਣਾ। ਬਾਈ ਮਿੱਤਰੋ, ਆ ਵੀ ਕੱਲ ਨੂੰ ਜਾਲੀਆਂ ਜੂਲੀਆਂ ਜਿਹੀਆਂ ਸਾਫ਼ ਕਰ ਦਿਆਂਗੇ, ਨਿਬੇੜ ਦਿਆਂਗੇ ਕੰਮ ਇਹ। ਆ ਦੋ ਜੋੜੀਆਂ ਫਿਰਦੀਆਂ, ਥੱਲੜ ਦੀ ਤਾਂ ਬਚੇ ਆ। ਲਓ ਬਾਈ ਮਿੱਤਰੋ, ਹੁਣ ਆਪਾਂ ਬਾਈ ਜੀ ਕਰਨ ਲੱਗੇ ਆਂ ਵਲੌਗ ਦੀ ਸਮਾਪਤੀ ਤੇ ਮਿਲਦੇ ਆਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜੋਤ ਵਰਗੇ ਬਾਈ ਟੀਵੀ ਦੇਖੀ ਜਾਂਦੇ ਸੀਗੇ ਤੇ ਮੈਂ ਕਿਹਾ ਚਲੋ ਫਿਰ ਵਲੌਗ ਦੀ ਸਮਾਪਤੀ ਇੱਥੇ ਹੀ ਕਰ ਦਿੰਦੇ ਆ। ਚਲੋ ਠੀਕ ਆ ਬਾਈ ਜੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।